ਮਾੜੀ ਖਬਰ, ਮਾੜੀ ਖਬਰ, ਮਾੜੀ ਖਬਰ ਨੰਗਲ ਤੋਂ ਆ ਰਹੀ ਹੈ। ਮਾੜੀ ਖਬਰ, ਜਿੱਥੇ ਕਿ ਇੱਕ ਮਾਮੂਲੀ ਜਿਹੀ ਲਾਪਰਵਾਹੀ ਇੱਕ ਡੇਢ ਸਾਲ ਦੇ ਬੱਚੇ ਦੀ ਜ਼ਿੰਦਗੀ ਤੇ ਭਾਰੀ ਪੈ ਗਈ। ਦਰਅਸਲ ਨੰਗਲ ਦੇ ਵਿੱਚ ਇੱਕ ਘਰ ਦੇ ਬਾਥਰੂਮ 'ਚ ਡੇਢ ਸਾਲ ਦਾ ਬੱਚਾ ਖੇਡ ਰਿਹਾ ਸੀ। ਉਹ ਪਾਣੀ ਨਾਲ ਭਰੀ ਬਾਲਟੀ ਦੇ ਨਾਲ ਖੇਡੀਆਂ ਕਰਦਾ ਪਿਆ ਸੀ, ਪਰ ਇਸ ਗੱਲ ਤੋਂ ਅਣਜਾਣ ਸੀ ਉਸ ਦੇ ਮਾਂ-ਬਾਪ ਕਿ ਅੰਦਰ ਬੱਚਾ ਕੀ ਕਰ ਰਿਹਾ ਹੈ। ਅਚਾਨਕ ਉਹ ਸਿਰ ਦੇ ਭਾਰ ਬਾਲਟੀ 'ਚ ਜਾ ਟਿਕਿਆ। ਬਸ ਇਸ ਤੋਂ ਬਾਅਦ ਜੋ ਕੁਝ ਹੋਇਆ, ਪੂਰੇ ਪਰਿਵਾਰ ਦੇ ਹੋਸ਼ ਉੱਡ ਗਏ। ਇਸ ਮਾਸੂਮ ਬੱਚੇ ਨੂੰ ਤੁਰੰਤ ਹਸਪਤਾਲ ਲਿਜਾਇਆ ਗਿਆ, ਜਿੱਥੇ ਡਾਕਟਰਾਂ ਨੇ ਇਸ ਨੂੰ ਮ੍ਰਿਤ ਘੋਸ਼ਿਤ ਕਰ ਦਿੱਤਾ। ਇਸ ਘਟਨਾ ਤੋਂ ਬਾਅਦ ਨੰਗਲ ਦੇ ਪੂਰੇ ਇਲਾਕੇ ਦੇ ਵਿੱਚ ਸ਼ੋਕ ਦੀ ਲਹਿਰ ਦੌੜ ਗਈ, ਕਿਉਂਕਿ ਘਟਨਾ ਹੀ ਅਜਿਹੀ ਹੈ। ਇਹ ਘਟਨਾ ਸਬਕ ਹੈ ਉਹਨਾਂ ਮਾਪਿਆਂ ਵਾਸਤੇ ਜਿਹੜੇ ਕਿ ਅਕਸਰ ਬੱਚਿਆਂ ਦੀ ਖੇਡਾਂ ਦੇ ਵਿੱਚ ਰੁੱਝੇ ਹੋਏ ਧਿਆਨ ਨਹੀਂ ਦੇ ਪਾਉਂਦੇ। ਹਾਲਾਂਕਿ ਕੋਈ ਮਾਂ-ਬਾਪ ਇਹ ਨਹੀਂ ਚਾਹੁੰਦਾ ਕਿ ਉਸਦੇ ਬੱਚੇ ਦੇ ਨਾਲ ਕੁਝ ਮਾੜਾ ਹੋਵੇ, ਪਰ ਜਦੋਂ ਵਕਤ ਹੀ ਮਾੜਾ ਹੋਵੇ ਤਾਂ ਕੀ ਕਰ ਸਕਦੇ ਹਾਂ। ਕੁਝ ਅਜਿਹਾ ਹੀ ਹੋਇਆ। ਮਾਂ-ਪਿਓ ਇਸ ਗੱਲ ਤੋਂ ਅਣਜਾਣ ਸੀ ਕਿ ਖੇਡ-ਖੇਡ ਦੇ ਵਿੱਚ ਬੱਚਾ ਆਪਣੀ ਜ਼ਿੰਦਗੀ ਨੂੰ ਖਤਰੇ 'ਚ ਪਾ ਰਿਹਾ ਹੈ ਤੇ ਉਹ ਆਪਣੀ ਜ਼ਿੰਦਗੀ ਨੂੰ ਖਤਰੇ 'ਚ ਪਾ ਬੈਠਾ ਤੇ ਅੱਜ ਇਸ ਦੁਨੀਆ 'ਚ ਨਹੀਂ ਹੈ। ਇਸ ਘਟਨਾ ਦੀ ਖਬਰ ਜਿਉਂ ਹੀ ਪਰਿਵਾਰ ਨੂੰ ਲੱਗੀ, ਉਸ ਤੋਂ ਬਾਅਦ ਪੂਰੇ ਘਰ 'ਚ ਕੋਹਰਾਮ ਮਚ ਗਿਆ। ਹਰ ਕੋਈ ਇਸ ਪਰਿਵਾਰ ਨੂੰ ਸਾਂਤਵਨਾ ਦੇ ਰਿਹਾ ਹੈ ਤੇ ਨਾਲ ਹੀ ਇਲਾਕੇ ਦੇ ਲੋਕ ਇਹ ਵੀ ਕਹਿ ਰਹੇ ਨੇ ਕਿ ਬੱਚਿਆਂ ਨੂੰ ਲੈ ਕੇ ਹੋਰ ਵੀ ਜ਼ਿਆਦਾ ਸਾਨੂੰ ਗੰਭੀਰ ਹੋਣਾ ਪਏਗਾ, ਕਿਉਂਕਿ ਬੱਚੇ ਅਜਿਹੀ ਸ਼ਰਾਰਤ ਕਰ ਜਾਂਦੇ ਨੇ ਜਿਸ ਦੇ ਬਾਰੇ ਕਦੀ ਕਿਸੇ ਨੇ ਸੁਪਨੇ 'ਚ ਵੀ ਨਹੀਂ ਸੋਚਿਆ ਹੁੰਦਾ। ਇਸ ਮਾਂ-ਬਾਪ ਦੇ ਨਾਲ ਵੀ ਕੁਝ ਅਜਿਹਾ ਹੀ ਹੋਇਆ। ਖੁਸ਼ੀਆਂ ਭਰਿਆ ਘਰ ਪਲਾਂ ਦੇ ਵਿੱਚ ਗਮਗੀਨ ਮਾਹੌਲ ਦੇ ਵਿੱਚ ਡੁੱਬ ਗਿਆ। ਆਓ ਤੁਹਾਨੂੰ ਦਿਖਾਉਂਦੇ ਹਾਂ ਕੀ ਹੈ ਪੂਰਾ ਮਾਮਲਾ। DainikMail Punjabi TV ਦੇ ਲਈ ਨੰਗਲ ਤੋਂ ਜਤਿੰਦਰਪਾਲ ਕਲੇਰ ਦੀ ਰਿਪੋਰਟ। ਤੇਂਦੂਆ, ਤੇਂਦੂਆ, ਤੇਂਦੂਆ! ਗੁਰਦਾਸਪੁਰ ਦੇ ਬਟਾਲਾ ਦੇ ਪਿੰਡ ਚੀਮਾ 'ਚ ਕੀ ਵਾਕਈ ਆ ਗਿਆ ਤੇਂਦੂਆ?
ਅੱਜ ਸਵੇਰੇ ਬਹੁਤ ਹੀ ਦੁਖਦਾਈ ਘਟਨਾ ਜਿਹੜੀ ਹੈਗੀ, ਮਹੱਲਾ ਪੁਰਾਣੇ ਗੁਰਦੁਆਰੇ ਵਿੱਚ ਗੋਲਡੀ ਪੁਰੀ ਹੈ, ਉਹਨਾਂ ਦਾ ਬੇਟਾ ਜਿਹੜਾ ਹੈਗਾ ਬਾਲਟੀ ਦੇ ਵਿੱਚ ਜਿਹੜਾ ਹੈਗਾ ਉਹਦੀ ਡੈਥ ਹੋ ਗਈ ਡੁੱਬ ਕੇ।
ਬਸ ਇਸ ਤੋਂ ਬਾਅਦ ਲੋਕਾਂ ਨੇ ਇੰਤਜ਼ਾਮ ਕਰਨੇ ਸ਼ੁਰੂ ਕਰ ਦਿੱਤੇ ਨੇ ਕਿ ਤੇਂਦੂਆ ਕਿਸੇ ਉਹਨਾਂ ਦਾ ਨੁਕਸਾਨ ਨਾ ਕਰ ਦੇ।
ਜਿਹੜਾ ਉਹ ਖੇਲਦਾ ਸੀਗਾ ਪਾਣੀ ਨਾਲ, ਉਹ ਪਤਾ ਨਹੀਂ ਲੱਗਿਆ ਕਿਸ ਟਾਈਮ ਜਿਹੜਾ ਹੈਗਾ ਉਹ ਬਾਲਟੀ ਦੇ ਵਿੱਚ ਜਿਹੜਾ ਹੈਗਾ ਉਹ ਸਿਰ ਭਾਰ ਡਿੱਗ ਗਿਆ ਤੇ ਉਹਨੂੰ ਜਦੋਂ ਹਸਪੀਟਲ ਲੈ ਕੇ ਗਏ ਆ ਤੇ ਉਹਨੂੰ ਮ੍ਰਿਤਕ ਘੋਸ਼ਿਤ ਕੀਤਾ। ਉਹਦੇ ਨਾਲ ਜਿਹੜਾ ਹੈਗਾ ਸਾਰੇ ਹੀ ਮਹੱਲੇ ਦੇ ਵਿੱਚ ਜਿਹੜਾ ਹੈਗਾ ਸ਼ੋਕ ਦੀ ਲਹਿਰ ਹੈ।
ਬਹੁਤ ਹੀ ਦੁਖਦਾਈ ਘਟਨਾ ਜਿਹੜੀ ਹੈ ਹੋਈ ਹੈ। ਮੈਂ ਤਾਂ ਸਾਰੇ ਹੀ ਇਲਾਕਾ ਨਿਵਾਸੀਆਂ ਨੂੰ ਅਪੀਲ ਕਰਾਂਗਾ ਵੀ ਜਿਹੜਾ ਹੈਗਾ ਬੱਚਿਆਂ ਦਾ ਬਹੁਤ ਹੀ ਜ਼ਿਆਦਾ ਧਿਆਨ ਰੱਖਣਾ ਚਾਹੀਦਾ ਹੈ। ਇਹ ਦੋ ਚਾਰ ਹਾਦਸੇ ਪਹਿਲਾਂ ਵੀ ਹੋਏ ਆ, ਇਸੇ ਤਰ੍ਹਾਂ ਹੋਏ ਆ। ਸਾਡੇ ਮੁਹੱਲੇ 'ਚ ਤਾਂ ਦੂਜਾ ਹਾਦਸਾ ਹੋਇਆ ਇਹ, ਇੱਕ ਪਹਿਲੇ ਵੀ ਹੋਇਆ ਸੀਗਾ। ਤੇ ਮੈਂ ਤਾਂ ਇਹੀ ਗੱਲ ਕਵਾਂਗਾ ਵੀ ਜਿਹੜਾ ਹੈਗਾ ਬੱਚਿਆਂ ਦਾ ਖਿਆਲ ਰੱਖਣਾ ਚਾਹੀਦਾ। ਧੰਨਵਾਦ। ਇਹ ਸਵਾ ਕੁ ਸਾਲ ਦਾ ਸੀਗਾ, ਸਵਾ ਸਾਲ ਡੇਢ ਸਾਲ ਦਾ ਬੱਚਾ ਸੀਗਾ। ਇਹਦੇ ਫਾਦਰ ਜਿਹੜਾ ਹੈਗਾ ਬਿਜ਼ਨਸ ਕਰਦੇ ਸੀਗੇ ਸਕ੍ਰੈਪ ਦਾ। ਬਹੁਤ ਹੀ ਵਧੀਆ ਪਰਿਵਾਰ ਹੈ ਜਿਹੜਾ ਹੈਗਾ, ਪਰਮਾਤਮਾ ਨੂੰ ਮੰਨਣ ਵਾਲਾ ਪਰਿਵਾਰ ਸੀਗਾ।
ਪਰਿਵਾਰ ਦੇ ਬਾਕੀ ਵੀ ਕੋਈ ਹੈਗੇ ਬੱਚੇ, ਭੈਣ ਭਰਾ?
ਬਾਕੀ ਵੀ ਬੱਚੇ ਹੈਗੇ ਜੀ, ਹਾਂ ਠੀਕ ਹੈ, ਖੇਲਦੇ ਖੂਲਦੇ ਆ, ਪਰ ਇਹ ਸਵੇਰੇ ਹੀ ਇਸ ਤਰ੍ਹਾਂ ਪਤਾ ਲੱਗਿਆ।